ਜੀ ਹਾਂ, ਮਾਮਲਾ ਪਟਿਆਲੇ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਭਾਰੀ ਮੀਂਹ ਗੜੇਮਾਰੀ ਪੈਣ ਦੇ ਕਰਕੇ ਸੱਠ ਤੋਂ ਸੱਤਰ ਕਿੱਲੇ ਖਰਬੂਜੇ, ਤਰਬੂਜ ਤੇ ਖੀਰੇ ਦੀ ਫਸਲ ਖਰਾਬ ਹੋ ਗਈ ਹੈ, ਜਿਸ ਕਰਕੇ ਕਿਸਾਨ ਦਾ ਕਾਫੀ ਵੱਡਾ ਨੁਕਸਾਨ ਹੋਇਆ ਹੈ। ਹੁਣ ਕਿਸਾਨ ਸਰਕਾਰ ਦੇ ਕੋਲੋਂ ਮੁਆਵਜ਼ੇ ਦੀ ਲਗਾ ਰਿਹਾ ਮਦਦ ਦੀ ਗੁਹਾਰ। ਆਓ ਆਪਾਂ ਕਿਸਾਨ ਵੀਰ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਪਟਿਆਲਾ ਦੇ ਨਜ਼ਦੀਕ ਸਨੌਰ ਕੋਲ ਸੁਨਿਆਰ ਰੇੜੀ ਪਿੰਡ ਵਿੱਚ ਗੜੇਮਾਰੀ ਹੋਣ ਨਾਲ ਸੱਠ ਤੋਂ ਸੱਤਰ ਕਿੱਲੇ ਖਰਬੂਜੇ, ਤਰਬੂਜ ਅਤੇ ਖੀਰੇ ਦੀ ਫਸਲ ਸਾਰੀ ਖਰਾਬ ਹੋ ਗਈ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਾਡਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਤੇ ਸਾਨੂੰ ਸਰਕਾਰ ਵੱਲੋਂ ਮੁਆਵਜ਼ਾ ਮਿਲੇ, ਜੋ ਕਿ ਅਸੀਂ ਫਸਲ ਦੁਬਾਰਾ ਉਗਾ ਸਕੀਏ। ਪਟਿਆਲਾ ਦੇ ਨਜ਼ਦੀਕ ਪੈਂਦੇ ਪਿੰਡ ਵਿੱਚ ਫਸਲਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਹੋਇਆ। ਇਸ ਨੂੰ ਲੈ ਕੇ ਕਿਸਾਨ ਵੱਲੋਂ ਸਰਕਾਰ ਤੋਂ ਮੁਆਵਜ਼ੇ ਦੀ ਗੱਲ ਕੀਤੀ ਜਾ ਰਹੀ ਹੈ।
ਹਾਂਜੀ ਬਈ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਗੁਰਸੇਵਕ ਸਿੰਘ, ਪਿੰਡ ਸੁਨਿਆਰ ਜਿਹੜੀ ਹੈ, ਜ਼ਿਲ੍ਹਾ ਪਟਿਆਲਾ ਤੇ ਬਲਾਕ ਸਨੌਰ ਹੈ। ਇਹ ਆਪਣੇ ਨਾ ਖਰਬੂਜੇ ਦੀ ਫਸਲ ਹੈ ਵੀ ਆਪਣੇ ਪਿੰਡ ਖਰਬੂਜਾ ਤਰਬੂਜ ਸਭ ਤੋਂ ਜ਼ਿਆਦਾ ਲੱਗਦਾ ਹੈ। ਤੇ ਬਸ ਇੱਕ ਤਰੀਕ ਮਈ ਦੋ ਹਜ਼ਾਰ ਪੱਚੀ ਨੂੰ ਸ਼ਾਮ ਨੂੰ ਜਿਹੜੇ ਗੜੇ ਪਏ ਜੀ, ਉਹਨਾਂ ਆਪਣਾ ਬਹੁਤ ਜ਼ਿਆਦਾ ਨੁਕਸਾਨ ਹੈ। ਕੱਲ੍ਹ ਨੱਬੇ ਤੋਂ ਪਚਾਨਵੇਂ ਪਰਸੈਂਟ ਫਸਲਾਂ ਬਿਲਕੁਲ ਖਰਾਬ ਹੋ ਗਈਆਂ ਜੀ। ਤੇ ਖਰਬੂਜਾ ਤੇ ਤਰਬੂਜ ਤੇ ਖੀਰੇ ਦਾ ਤਾਂ ਕੱਲ੍ਹ ਸੌ ਪਰਸੈਂਟ ਹੀ ਨੁਕਸਾਨ ਹੈ। ਤੇ ਕਹਿ ਲਓ ਵੀ ਸਾਡਾ ਜਾਂ ਮਲਚ ਪੇਪਰ ਤੇ ਅਸੀਂ ਲਾਏ ਸੀਗੇ, ਮਹਿੰਗੇ ਹਾਈਬ੍ਰਿਡ ਬੀਜ ਲਾਏ ਸੀਗੇ, ਵੀ ਕਹਿ ਲਓ ਸੱਠ ਤੋਂ ਪੈਂਹਠ ਹਜ਼ਾਰ ਸਾਡਾ ਖਰਚਾ ਆ ਗਿਆ ਸੀਗਾ। ਤੇ ਪਰ ਸਾਨੂੰ ਹੁਣ ਇਹੀ ਸਰਕਾਰ ਤੋਂ ਉਮੀਦ ਕਰਦੇ ਹਾਂ ਵੀ ਕੋਈ ਸਾਨੂੰ ਅੱਗੇ ਕੋਈ ਸਬਸਿਡੀ ਦਿੱਤੀ ਜਾਵੇ ਜਾਂ ਮੁਆਵਜ਼ਾ ਦਿੱਤਾ ਜਾਵੇ ਵੀ ਜਿਹੜਾ ਸਾਡਾ ਨੁਕਸਾਨ ਦੀ ਪੂਰਤੀ ਹੋ ਸਕੇ।
ਬਾਈ, ਤੁਸੀਂ ਉਹਨਾਂ ਨੂੰ ਲਿਖਤੀ ਦੇ ਕੇ ਆਏ ਹੋ ਕਿਸੇ ਨੂੰ?
ਅੱਜ ਬ- ਬੁਲਾਇਆ ਸੀ ਪਟਵਾਰੀ ਕੰਨ ਕੋ, ਕੱਲ੍ਹ ਵੀ ਆਏ ਸੀਗੇ ਵੀ ਅੱਜ ਵੀ ਆਏ ਸੀਗੇ।
ਉਹਨਾਂ ਨੇ ਕੀ ਯਕੀਨ ਦਵਾਇਆ ਤੁਹਾਨੂੰ?
ਬਸ ਕਹਿ ਲਓ ਕਿ ਗਿਰਦਾਵਰੀ ਕਰਨ ਦੇ ਆ, ਪਰ ਉਹਨਾਂ ਕਹਿੰਦੇ ਸਾਨੂੰ ਕੋਈ ਸਰਕਾਰ ਵੱਲੋਂ ਇਹ ਆਰਡਰ ਨਹੀਂ ਆਇਆ ਵੀ ਵੀ ਕੋਈ ਮੁਆਵਜ਼ਾ ਮਿਲੂਗਾ ਜਾਂ ਕੁਛ ਵੀ ਜੀ।
ਠੀਕ ਹੈ ਜੀ, ਓਕੇ।
ਕਰਕੇ ਕਹਿੰਦੇ ਵੀ
ਹਾਂਜੀ ਬਾਈ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ, ਸੁਨਿਆਰੜੀ, ਡਿਸਟ੍ਰਿਕਟ ਪਟਿਆਲਾ, ਸਨੌਰ ਬਲਾਕ।
ਪਿੰਡ? ਠੀਕ ਹੈ ਜੀ।
ਹਾਂਜੀ, ਸਾਡੇ ਵੀ ਜਿਹੜੀ ਇੱਕ ਮਈ ਨੂੰ ਰਾਤ ਨੂੰ ਹਨੇਰੀ ਆਈ ਆ, ਉਹਦੇ ਵਿੱਚ ਗੜਿਆਂ ਨੇ ਬਹੁਤ ਨੁਕਸਾਨ ਕੀਤਾ ਸੱਠ ਤੋਂ ਸੱਤਰ ਕਿੱਲਿਆਂ ਦਾ, ਖਰਬੂਜੇ ਦੀ, ਤਰਬੂਜ ਦੀ ਤੇ ਖੀਰੇ ਦੀ ਫਸਲ ਦਾ ਜੀ।
ਕੀ ਮੰਗ ਕਰਦੇ ਹੋ ਬਾਈ ਤੁਸੀਂ?
ਸਾਨੂੰ ਇਹਦਾ ਕੋਈ ਮੁਆਵਜ਼ਾ ਦਿੱਤਾ ਜਾਵੇ ਸਰਕਾਰ ਵੱਲੋਂ, ਸਾਡਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ।
ਟੋਟਲ ਕਿੰਨੇ ਕਿੱਲਿਆਂ ਦਾ ਨੁਕਸਾਨ ਹੋਇਆ?
ਇਹ ਸੱਤਰ ਕਿੱਲਿਆਂ ਦਾ ਨੁਕਸਾਨ ਹੋਇਆ ਜੀ।
ਕੱਲਾ ਤਰਬੂਜ ਸੀ ਜਾਂ ਖਰਬੂਜੇ ਦਾ ਵੀ?
ਤਰਬੂਜ।
ਹਾਂਜੀ ਬਾਈ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਗੁਰਸੇਵਕ ਸਿੰਘ, ਪਿੰਡ ਸੁਨਿਆਰ ਜਿਹੜੀ ਹੈ, ਜ਼ਿਲ੍ਹਾ ਪਟਿਆਲਾ ਤੇ ਬਲਾਕ ਸਨੌਰ ਹੈ। ਇਹ ਆਪਣੇ ਨਾ ਖਰਬੂਜੇ ਦੀ ਫਸਲ ਹੈ ਵੀ ਆਪਣੇ ਪਿੰਡ ਖਰਬੂਜਾ ਤਰਬੂਜ ਸਭ ਤੋਂ ਜ਼ਿਆਦਾ ਲੱਗਦਾ ਹੈ। ਤੇ ਬਸ ਇੱਕ ਤਰੀਕ ਮਈ ਦੋ ਹਜ਼ਾਰ ਪੱਚੀ ਨੂੰ ਸ਼ਾਮ ਨੂੰ ਜਿਹੜੇ ਗੜੇ ਪਏ ਜੀ, ਉਹਨਾਂ ਆਪਣਾ ਬਹੁਤ ਜ਼ਿਆਦਾ ਨੁਕਸਾਨ ਹੈ। ਕੱਲ੍ਹ ਨੱਬੇ ਤੋਂ ਪਚਾਨਵੇਂ ਪਰਸੈਂਟ ਫਸਲਾਂ ਬਿਲਕੁਲ ਖਰਾਬ ਹੋ ਗਈਆਂ ਜੀ। ਤੇ ਖਰਬੂਜਾ ਤੇ ਤਰਬੂਜ ਤੇ ਖੀਰੇ ਦਾ ਤਾਂ ਕੱਲ੍ਹ ਸੌ ਪਰਸੈਂਟ ਹੀ ਨੁਕਸਾਨ ਹੈ। ਤੇ ਕਹਿ ਲਓ ਵੀ ਸਾਡਾ ਜਾਂ ਮਲਚ ਪੇਪਰ ਤੇ ਅਸੀਂ ਲਾਏ ਸੀਗੇ, ਮਹਿੰਗੇ ਹਾਈਬ੍ਰਿਡ ਬੀਜ ਲਾਏ ਸੀਗੇ, ਵੀ ਕਹਿ ਲਓ ਸੱਠ ਤੋਂ ਪੈਂਹਠ ਹਜ਼ਾਰ ਸਾਡਾ ਖਰਚਾ ਆ ਗਿਆ ਸੀਗਾ। ਤੇ ਪਰ ਸਾਨੂੰ ਹੁਣ ਇਹੀ ਸਰਕਾਰ ਤੋਂ ਉਮੀਦ ਕਰਦੇ ਹਾਂ ਵੀ ਕੋਈ ਸਾਨੂੰ ਅੱਗੇ ਕੋਈ ਸਬਸਿਡੀ ਦਿੱਤੀ ਜਾਵੇ ਜਾਂ ਮੁਆਵਜ਼ਾ ਦਿੱਤਾ ਜਾਵੇ ਵੀ ਜਿਹੜਾ ਸਾਡਾ ਨੁਕਸਾਨ ਦੀ ਪੂਰਤੀ ਹੋ ਸਕੇ।
ਬਾਈ, ਤੁਸੀਂ ਉਹਨਾਂ ਨੂੰ ਲਿਖਤੀ ਦੇ ਕੇ ਆਏ ਹੋ ਕਿਸੇ ਨੂੰ?
ਅੱਜ ਬ- ਬੁਲਾਇਆ ਸੀ ਪਟਵਾਰੀ ਕੰਨ ਕੋ, ਕੱਲ ਵੀ ਆਏ ਸੀਗੇ ਵੀ ਅੱਜ ਵੀ ਆਏ ਸੀਗੇ।
ਉਹਨਾਂ ਨੇ ਕੀ ਯਕੀਨ ਦਵਾਇਆ ਤੁਹਾਨੂੰ?
ਬਸ ਕਹਿ ਲਓ ਕਿ ਗੁਰਦੌਰੀ ਕਰਨ ਦੇ ਆ, ਪਰ ਉਹਨਾਂ ਕਹਿੰਦੇ ਸਾਨੂੰ ਕੋਈ ਸਰਕਾਰ ਵੱਲੋਂ ਇਹ ਆਰਡਰ ਨਹੀਂ ਆਇਆ ਵੀ ਵੀ ਕੋਈ ਮੁਆਵਜ਼ਾ ਮਿਲੂਗਾ ਜਾਂ ਕੁਛ ਵੀ ਜੀ।
ਠੀਕ ਹੈ ਜੀ, ਓਕੇ।
ਹੱਥ ਕਰਕੇ ਕਹਿ ਦੀ ਵੀ ਦਸ ਕਿੱਲੇ ਨੇ।
ਹਾਂਜੀ ਬਾਈ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ, ਪਿੰਡ ਸੁਨਿਆਰੜੀ, ਡਿਸਟ੍ਰਿਕਟ ਪਟਿਆਲਾ, ਸਨੌਰ ਬਲਾਕ।
ਪਿੰਡ? ਠੀਕ ਹੈ ਜੀ।
ਹਾਂਜੀ, ਸਾਡੇ ਵੀਰੇ ਜਿਹੜੀ ਇੱਕ ਮਈ ਨੂੰ ਰਾਤ ਨੂੰ ਹਨੇਰੀ ਆਈ ਆ, ਉਹਦੇ ਵਿੱਚ ਗੜਿਆਂ ਨੇ ਬਹੁਤ ਨੁਕਸਾਨ ਕੀਤਾ ਸੱਠ ਤੋਂ ਸੱਤਰ ਕਿੱਲਿਆਂ ਦਾ, ਖਰਬੂਜੇ ਦੀ, ਤਰਬੂਜ ਦੀ ਤੇ ਖੀਰੇ ਦੀ ਫਸਲ ਦਾ ਜੀ।
ਕੀ ਮੰਗ ਕਰਦੇ ਹੋ ਬਾਈ ਤੁਸੀਂ?
ਸਾਨੂੰ ਇਹਦਾ ਕੋਈ ਮੁਆਵਜ਼ਾ ਦਿੱਤਾ ਜਾਵੇ ਸਰਕਾਰ ਵੱਲੋਂ, ਸਾਡਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ।
ਟੋਟਲ ਕਿੰਨੇ ਕਿੱਲਿਆਂ ਦਾ ਨੁਕਸਾਨ ਹੋਇਆ?
ਇਹ ਸੱਤਰ ਕਿੱਲਿਆਂ ਦਾ ਨੁਕਸਾਨ ਹੋਇਆ ਜੀ।
ਕੱਲਾ ਤਰਬੂਜ ਸੀ ਜਾਂ ਖਰਬੂਜੇ ਦਾ ਵੀ?
ਤਰਬੂਜ, ਖਰਬੂਜਾ, ਖੀਰਾ, ਬੂਟੀ।
ਓਕੇ।